ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਆਪਣੇ ਸਾਰਿਆਂ ਦੇ YouTube channel ਤੇ ਤੁਹਾਡਾ ਸਵਾਗਤ ਹੈ। ਤੇ ਹੁਣ ਆਪਾਂ ਅੱਜ ਦਾ ਬਲੌਗ ਲੈ ਕੇ ਫੇਰ ਹਾਜ਼ਰ ਹੋਏ ਹਾਂ ਤੇ ਕਰ ਰਹੇ ਹਾਂ ਬਲੌਗ ਦੀ ਸ਼ੁਰੂਆਤ। ਤੇ ਮੈਂ ਸਿਉਂ ਰਹੀ ਸੀਗੀ ਸੂਟ, ਦੀਦੀ ਦਾ ਸੂਟ ਸਿਉਣਾ ਸੀਗਾ। ਆਹ ਸਾਡੇ ਸੇਮ ਸੀ, ਇੱਕ ਇਹੋ ਜਿਹਾ ਮੇਰਾ ਵੀ ਹੈ, ਮੈਂ ਪਹਿਲਾਂ ਸਿਉਂਤਾ, ਹੁਣ ਦੀਦੀ ਦਾ ਸਿਉਈ ਜਾਂਦੀ ਹਾਂ। ਮੈਂ ਲਾ ਰੱਖੀ ਹੈਗੀ ਮਸ਼ੀਨ। ਤੇ ਪਹਿਲਾਂ ਮੇਰੇ ਸਿਰ 'ਚ ਬਹੁਤ ਦਰਦ ਸੀਗਾ, ਪਹਿਲਾਂ ਮੈਂ ਰੈਸਟ ਕਰਨ ਲੱਗ ਗਈ ਸੀ, ਫਿਰ ਮੈਂ ਉੱਠ ਕੇ ਨਹਾ ਕੇ ਤੇ ਹੁਣ ਮੈਂ ਸੂਟ ਸਿਉਈ ਜਾਂਦੀ ਹੈਗੀ। ਸਵੇਰ ਵੇਲੇ ਪਹਿਲਾਂ ਸਾਰਾ ਕੰਮ ਕਰਿਆ। ਤੇ ਰਸ਼ਮੀਨ ਨੂੰ ਅੱਜ ਛੁੱਟੀ ਸੀਗੀ ਸਕੂਲ ਦੀ, ਇਹ ਸਕੂਲ ਗਿਆ ਨੀਗਾ। ਤੇ ਅਸੀਂ ਬੈਠੇ ਆਂ ਅੰਦਰ ਕਮਰੇ 'ਚ। ਬਾਹਰ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ, ਬਾਹਰ ਤਾਂ ਇੰਨੀ ਗਰਮੀ ਹੈ, ਬਾਹਰ ਤਾਂ ਨਿਕਲੀਦਾ ਹੀ ਨੀਗਾ। ਤੇ ਅੱਜ ਕੁਛ ਜ਼ਿਆਦਾ ਹੀ ਹੈ ਕੱਲ੍ਹ ਨਾਲੋਂ, ਕੱਲ੍ਹ ਹੈ ਨਹੀਂ ਸੀਗੀ, ਅੱਜ ਜ਼ਿਆਦਾ ਹੈ ਗਰਮੀ। ਤੇ ਮੈਂ ਐਨਕ ਲਾ ਕੇ ਸਿਉਈ ਜਾਂਦੀ ਸੀ, ਐਨਕ ਲਾ ਰੱਖੀ ਸੀਗੀ ਮੈਂ। ਹੁਣ ਦਿਖਾਉਣੇ ਆ ਤੁਹਾਨੂੰ ਬਾਹਰ ਦਾ ਵੀ ਕੋਈ। ਮੰਮੀ ਬਣਾ ਲਈ ਚਾਹ, ਹੁਣ ਅਸੀਂ ਪੀਵਾਂਗੇ ਚਾਹ। ਪਹਿਲਾਂ ਵਾਹਵਾ ਟਾਈਮ ਹੋ ਗਿਆ ਉਦੋਂ ਪੀਤੀ ਸੀਗੀ, ਤੇ ਹੁਣ ਚਾਹ ਪੀਵਾਂਗੇ। ਬਾਹਰ ਗਰਮੀ ਬਹੁਤ ਜ਼ਿਆਦਾ ਹੈ। ਅੱਜ ਜੂਸਰ ਧੋ ਰੱਖਿਆ ਸੀਗਾ, ਅਸੀਂ ਰਸੋਈ ਦੀ ਕਰੀ ਸੀ ਸਾਫ਼ ਸਫਾਈ। ਜੂਸਰ ਸਾਫ਼ ਕਰਨਾ, ਇਹਦੇ ਜੱਗ ਹੈ ਜਿਹੜੇ ਉਹ ਟੁੱਟ ਗਏ, ਖਰਾਬ ਹੋ ਗਏ, ਤੇ ਉਹ ਹੁਣ ਨਵੇਂ ਲਿਆਉਣੇ ਪੈਣੇ ਹੈਗੇ। ਮੀਂਹ ਤਾਂ ਆਉਂਦਾ ਲੱਗਦਾ ਨੀਗਾ ਹੁਣ, ਐਤਕੀ ਮੀਂਹ ਨਹੀਂ ਆਉਂਦਾ, ਸਾਉਣ ਸੁੱਕਾ ਹੀ ਜਾਊਗਾ ਐਂ ਲੱਗਦਾ ਹੈਗਾ। ਰਸ਼ਮੀਨ ਨੇ ਵੇਖੋ ਕਿਵੇਂ ਪਰਦੇ ਲਾਏ ਇੱਧਰ ਕਮਰੇ 'ਚ। ਪਾਈਪ ਸੀ ਜਿਹੜੀ ਉਹ ਸਾਡੇ ਟੁੱਟ ਗਈ ਸੀ ਪਹਿਲਾਂ ਵਾਹਵਾ ਟਾਈਮ ਦੀ, ਰਸ਼ਮੀਨ ਨੇ ਇਸ ਤਰ੍ਹਾਂ ਲਾ ਲਏ ਹੈਗੇ ਇੱਥੇ, ਆਹ ਪਰਦਾ ਲਾ ਲਿਆ ਹੈਗਾ ਇਸ ਤਰ੍ਹਾਂ। ਹੁਣ ਵਧੀਆ ਕਰਿਆ ਰਸ਼ਮੀਨ ਨੇ। ਰਸ਼ਮੀਨ, ਤੂੰ ਤਾਂ ਪਰਦੇ ਸੋਹਣੇ ਲਾਤੇ ਉੱਧਰ, ਬਹੁਤ ਸੋਹਣੇ ਲਾਏ।
ਲਿਵਿੰਗ ਰੂਮ ਚ ਆਰਜੀਬੀ ਚਲਾਉਣ ਵਾਸਤੇ ਹਨੇਰਾ ਚਾਹੀਦਾ।
ਰਸ਼ਮੀਨ ਪਹਿਲਾਂ ਨਹਾਤਾ ਤੇ ਹੁਣ ਕੰਬਲ ਲਈ ਬੈਠਾ ਏਸੀ 'ਚ। ਨਹਾ ਕੇ ਹੁਣ ਠੰਡ ਲੱਗਦੀ ਹੈ।
ਆਈ ਕਿਵੇਂ ਹੋਇਆ ਪਿਆ ਤੂੰ ਅੱਜ, ਹਨਾ?
ਹੂੰ, ਅੱਜ ਛੁੱਟੀ ਹੈ, ਬੋਰਿੰਗ ਹੋਈ ਜਾਂਦਾ। ਸਕੂਲ ਵਧੀਆ ਲੱਗਦਾ ਕਿ ਘਰ?
ਘਰੇ।
ਘਰੇ ਹੀ ਵਧੀਆ ਲੱਗਦਾ।
ਘਰੇ ਵਧੀਆ ਇਹ ਥੋੜੀ ਸਕੂਲ ਦਾ ਹਾਲ, ਘਰੇ ਵਧੀਆ ਲੱਗਦਾ।
ਹੂੰ, ਹੁਣ ਤਾਂ ਕੱਲ੍ਹ ਤੋਂ ਪੇਪਰ ਹੈ, ਕੱਲ੍ਹ ਨੂੰ ਮੈਥ ਦਾ ਪੇਪਰ ਹੈ, ਪਹਿਲਾਂ ਪੇਪਰ ਹੈ ਰਸ਼ਮੀਨ ਦਾ। ਤੇ ਮੈਂ ਸਿਉਈ ਜਾਂਦੀ ਹੈਗੀ ਸੂਟ। ਕੱਪੜੇ ਆਪਾਂ ਧੋਤੇ ਸੀ ਸਵੇਰ ਵਾਲੇ। ਆਹ ਪਲਾਜੋ ਸੂਟ ਹੈ ਮੇਰਾ ਪਾਰ ਵਾਲਾ, ਇਹ ਮੈਂ ਕੱਢਿਆ ਸੀ, ਹੁਣ ਤਾਂ ਨਵਾਂ ਹੀ ਹੈਗਾ, ਪਾਇਆ ਹੈ ਨਹੀਂਗਾ। ਇਹ ਥੋੜ੍ਹਾ ਜਿਹਾ ਠੀਕ ਕਰਨ ਵਾਲਾ ਹੈਗਾ ਤੇ ਇਹ ਠੀਕ ਕਰਾਂਗੇ ਫੇਰ।
ਹੁਣ ਅਸੀਂ ਪੀਂਦੇ ਚਾਹ, ਮੰਮੀ ਪਾਈ ਬੈਠੀ ਹੈ ਬਾਟੀਆਂ 'ਚ। ਮੈਂ ਸਿਉਣੀ ਹੈ ਪਲਾਜੋ ਤਾਂ ਸਿਉਂਤਾ ਤੇ ਕਮੀਜ਼ ਸਿਉਣਾ ਹਜੇ।
ਬਾਕੀ ਕਮੀਜ਼ ਰਹਿੰਦਾ।
ਹਮ ਬਾਹਾਂ ਰਹਿ ਗਈਆਂ, ਬਾਹਾਂ ਰਹਿ ਗਈਆਂ ਕਮੀਜ਼ ਦੀਆਂ। ਉਵੇਂ ਤਾਂ ਬਣਾਤਾ ਸਾਰਾ, ਬਾਹਾਂ ਜੜਨ ਵਾਲੀਆਂ ਇਹਨਾਂ ਤੇ ਬਸ ਇੱਥੇ ਸੀਣ ਮਾਰਨ ਵਾਲੀ।
ਪਲਾਜੋ।
ਪਲਾਜੋ ਸਿਉਂਤਾ, ਵਧੀਆ ਬਣਾਤਾ ਪਲਾਜੋ ਤਾਂ ਜੀ। ਹੁਣ ਮੈਂ ਸੂਟ ਸਿਉਂਤਾ, ਹੁਣ ਕਰਾਂਗੇ ਆਪਾਂ ਘਰ ਦਾ ਕੋਈ ਕੰਮ। ਬਣਾਉਂਗੀ ਮੈਂ ਫਲੀਆਂ ਦੀ ਸਬਜ਼ੀ। ਸ਼ਾਮ ਦੇ ਪੰਜ ਵੱਜ ਗਏ, ਪੰਜ ਵੱਜਣ ਵਾਲੀ ਹੈ, ਦਸ ਕੁ ਮਿੰਟ ਰਹਿ ਗਏ ਹੈਗੇ। ਤੇ ਰਸ਼ਮੀਰ ਵੀ ਬੈਠਾ ਅੱਜ ਟਿਊਸ਼ਨ ਦੀ, ਵੈਸੇ ਤਾਂ ਅੱਜ ਹੁਣ ਛੁੱਟੀ ਸੀਗੀ ਤੇ ਸਕੂਲ ਦੀ ਛੁੱਟੀ ਸੀਗੀ ਤੇ ਟਿਊਸ਼ਨ ਦੀ ਵੀ ਛੁੱਟੀ ਹੁੰਦੀ ਹੈਗੀ, ਤੇ ਇਹ ਗਿਆ ਨੀਗਾ ਟਿਊਸ਼ਨ ਤੇ, ਕਹਿੰਦਾ ਮੈਨੂੰ ਬੁਖਾਰ ਹੋਇਆ ਪਿਆ ਹੈਗਾ।
ਨਹੀਂ।
ਤੇ ਟਿਊਸ਼ਨ ਦਾ ਮੈਡਮ ਤਾਂ ਕਹਿੰਦੀ ਸੀਗੀ ਭੇਜ ਦਿਓ, ਕੱਲ੍ਹ ਨੂੰ ਪੇਪਰ ਹੈ, ਤੇ ਇਹ ਐਵੇਂ ਇਹਨੂੰ ਬੁਖਾਰ ਜਿਹਾ ਸੀ, ਨਹੀਂ ਭੇਜਿਆ। ਵੈਸੇ ਤਿਆਰੀ ਸਾਰੀ ਹੋਈ ਵੀ ਹੈ, ਕੱਲ੍ਹ ਕਰਵਾਤੀ ਸੀਗੀ। ਮੈਥ ਦਾ ਪੇਪਰ ਹੈ, ਮੈਥ ਦਾ ਤਾਂ ਇਹਨੂੰ ਬਹੁਤ ਹੁਸ਼ਿਆਰ ਹੈ ਮੈਥ ਦੇ ਵਿੱਚ ਤਾਂ, ਭਾਵੇਂ ਤਿਆਰੀ ਕਰੇ ਵੀ ਨਾ ਤੇ ਤਾਂ ਵੀ ਫੁੱਲ ਨੰਬਰ ਆਉਂਦੇ ਆ ਮੈਥ ਚੋਂ ਤਾਂ, ਮੈਥ ਚੋਂ ਬਹੁਤ ਹੈ।
ਕੱਲ ਆਹ ਵਾਲੀ ਘੜੀ ਲੈ ਜੂਗਾ ਸੀਕ੍ਰੇਟ ਕੈਲਕੂਲੇਟਰ ਖੋਲ ਕੇ ਇਹਦਾ।
ਇਹ ਚੱਲਦੀ ਹੈਗੀ?
ਹਾਂ,
ਮੈਂ ਤਾਂ ਆਖਿਆ ਖਰਾਬ ਹੈਗੀ, ਕਿੱਦਾਂ ਸਿੱਟ ਰੱਖੀ ਸੀਗੀ।
ਚਲਦੀ ਹੈ ਤਾਂ ਮੈਂ ਇਹ ਦੇਖੋ ਕੈਲਕੂਲੇਟਰ ਇੱਥੇ ਜਿਵੇਂ ਸਾਰੇ ਪਲੱਸ ਵਗੈਰਾ ਕਰ ਸਕਦਾ, ਮੈਂ ਕੱਲਾ ਲੈ ਜੂਗਾ।
ਤੇ ਮੈਂ ਆਖਿਆ ਚਲੋ ਹੁਣ ਮੈਂ ਬਲੌਗ ਬਣਾ ਲਾਂ। ਮਸ਼ੀਨ ਚੱਕਤੀ, ਸੂਟ ਸਿਉਂਤਾ ਤੇ ਕੋਈ ਕੱਲ੍ਹ ਵੇਖਾਂਗੇ, ਕੋਈ ਹੋਰ ਇੱਕ ਸੂਟ ਹੋਰ ਪਿਆ ਹੈਗਾ, ਉਹ ਸਿਉਣਾ ਹੈਗਾ ਦੀਦੀ ਦਾ, ਉਹ ਕੱਟਾਂਗੇ, ਸਿਉਵਾਂਗੇ। ਦੋ ਦਿਨਾਂ 'ਚ ਸਿਉਂ ਦਿੰਦੀ ਹਾਂ, ਇੱਕ ਦਿਨ ਕੱਟ ਲੈਂਦੀ ਹਾਂ, ਇੱਕ ਦਿਨ ਦੂਜੇ ਦਿਨ ਫਿਰ ਸਿਉਂ ਲੈਂਦੇ ਹੈਗੇ। ਤੇ ਨਾਲ ਨਾਲ ਫਿਰ ਐਂ ਹੌਲੀ ਹੌਲੀ ਸਿਉਂ ਲਈਦਾ ਹੈਗਾ, ਕਾਹਲ ਨਹੀਂ ਕਰਦੇ ਗੇ ਆਪਾਂ। ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਦੇ ਵਿੱਚ ਫਿਰ ਇਕੱਠੇ ਤਾਂ ਸਿਉਂਤੇ ਨਹੀਂ ਜਾਂਦੇ ਗੇ, ਹੌਲੀ ਹੌਲੀ ਸਿਉਂ ਲੈਂਦੇ ਹੈਗੇ। ਰਸ਼ਮੀਨ ਨੇ ਤਾਂ ਪਰਦਾ ਬਹੁਤ ਸੋਹਣਾ ਲਾਤਾ, ਵਧੀਆ ਲਾਤਾ ਪਰਦਾ। ਤੇ ਭਾਂਡੇ ਆਪਣੇ ਧੋਣ ਵਾਲੇ ਪਏ ਆ ਹਜੇ। ਫਲੀਆਂ ਮੰਮੀ ਨੇ ਡੁੰਗ ਕੇ ਆ ਪਾਣੀ 'ਚ ਭਿਉਂਤੀਆਂ, ਕਿਉਂ ਇਹ ਹੋਰ ਹੀ ਮੁੱਲ ਵਾਲੀਆਂ ਨਾ ਥੋੜ੍ਹੀਆਂ ਜਿਹੀਆਂ ਸੁੱਕ ਜਾਂਦੀਆਂ, ਮੁੱਲ ਲਈਆਂ ਆਈਆਂ। ਜਿਹੜੀਆਂ ਖੇਤ 'ਚੋਂ ਤਾਜ਼ੀਆਂ ਤੋੜ ਕੇ ਲਿਆਉਣੀਆਂ ਉਹ ਤਾਂ ਬਹੁਤ ਵਧੀਆ ਹੁੰਦੀਆਂ ਆਈਆਂ, ਉਹਨਾਂ ਨੂੰ ਨਹੀਂ ਲੋੜ ਹੁੰਦੀ ਗੀ। ਇਹ ਫਿਰ ਸੁੱਕਣਗੀਆਂ ਜਿਹੀਆਂ ਨਹੀਂ, ਵਧੀਆ ਬਣ ਜਾਣਗੀਆਂ। ਦੀਦੀ ਦਾ ਸੂਟ ਸਿਉਂ ਕੇ ਤੇ ਆਹ ਦਿੱਤਾ ਭਿਉਂ, ਪਹਿਲਾਂ ਨਹੀਂ ਭਿਉਂਤਾ ਸੀਗਾ। ਬਾਹਰ ਚੱਲੀ ਜਾਂਦੀ ਹੈ ਹਵਾ, ਹਵਾ ਚੱਲ ਪਈ, ਗਰਮੀ ਵੀ ਥੋੜ੍ਹੀ ਜਿਹੀ ਘੱਟ ਗਈ, ਫਰਕ ਹੈ, ਥੋੜ੍ਹਾ ਜਿਹਾ ਹੀ ਫਰਕ ਹੈ ਗਰਮੀ ਦਾ, ਜ਼ਿਆਦਾ ਨਹੀਂ। ਅੱਜ ਬਹੁਤ ਜ਼ਿਆਦਾ ਗਰਮੀ ਸੀ, ਚਾਰ ਗੁਣਾ ਜ਼ਿਆਦਾ ਸੀ ਕੱਲ੍ਹ ਨਾਲੋਂ। ਫੋਨ 'ਚ ਦੱਸੀ ਜਾਂਦੇ ਸੀਗੇ ਚਾਰ ਗੁਣਾ ਜ਼ਿਆਦਾ ਗਰਮੀ ਸੀਗੀ ਅੱਜ ਕੱਲ੍ਹ ਨਾਲੋਂ। ਤੇ ਕੱਲ੍ਹ ਵੇਖੋ ਹੁਣ ਕਿੰਨੀ ਕੁ ਹੁੰਦੀ ਹੈ ਗਰਮੀ।
ਇੱਥੇ ਤਾਂ ਰਸ਼ਮੀਨ ਵਧੀਆ ਲੱਗਦਾ। ਮੌਜ ਪਾਣੀ ਪੀ, ਇੰਨਾ ਪੀਦਾ ਪਾਣੀ, ਇੰਨਾ ਪੀਦਾ, ਸਾਰਾ ਦਿਨ ਪਾਣੀ ਪੀਦਾ ਹੈਗਾ। ਤੇ ਪਾਣੀ ਵੱਧ ਤੋਂ ਵੱਧ ਪੀਣਾ ਵੀ ਚਾਹੀਦਾ ਵੈਸੇ ਗਰਮੀ ਦੇ ਵਿੱਚ, ਸਰਦੀ ਦੇ ਵਿੱਚ ਵੀ ਪਾਣੀ ਪੀਣਾ ਚਾਹੀਦਾ, ਗਰਮੀ 'ਚ ਉਸ ਤੋਂ ਵੀ ਜ਼ਿਆਦਾ ਪਾਣੀ ਪੀਣਾ ਚਾਹੀਦਾ। ਰਸ਼ਮੀਨ ਦੀ ਤਾਂ ਡੇਲੀ ਦੀ ਇੱਕ ਕੋਲਡ ਡਰਿੰਕ ਦੀ ਬੋਤਲ ਹੈ,
ਅੱਜ ਵੀ ਲਿਆਉਂਗਾ ਹੁਣ।
ਸ਼ਾਮ ਨੂੰ ਡੇਲੀ ਇੱਕ ਕੋਲਡ ਡਰਿੰਕ ਦੀ ਬੋਤਲ ਪੀਣੀ ਪੀਣੀ, ਅੱਧਾ ਲੀਟਰ ਦੀ ਡੇਲੀ ਪੀਂਦਾ ਹੈਗਾ। ਤੇ ਬਲੌਗ ਨਾਲ ਬਣੇ ਰਹੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਪਲੀਜ਼, ਤੇ ਬਲੌਗ ਪੂਰਾ ਦੇਖਿਆ ਕਰੋ ਤੇ ਸਾਰੇ ਸਬਸਕ੍ਰਾਈਬ ਕਰ ਲਿਓ, ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸ ਵੀ ਦਿਆ ਕਰੋ ਕਿਵੇਂ ਦਾ ਲੱਗਦਾ ਮੇਰਾ ਬਲੌਗ। ਹੁਣ ਮੈਂ ਚੀਰ ਲਏ ਸੀ ਗੰਢੇ ਤੇ ਫਲੀਆਂ ਵੀ ਚੀਰ ਰੱਖੀਆਂ ਤੇ ਕੜਾਹੀ 'ਚ ਪਾ ਲਿਆ ਤੇਲ ਤੇ ਹੁਣ ਬਣਾ ਰਹੀ ਹਾਂ ਮੈਂ ਫਲੀਆਂ ਦੀ ਸਬਜ਼ੀ। ਤੇ ਇੱਥੇ ਗਰਮੈਸ਼ ਬਹੁਤ ਹੋਈ ਪਈ ਹੈ, ਥੋੜ੍ਹੀ ਜਿਹੀ ਆਪਾਂ ਖੋਲ੍ਹ ਲੈਂਦੇ ਹਾਂ ਬਾਰੀ, ਬਾਰੀ 'ਚ ਆਉਂਦੀ ਹੈ ਹਵਾ ਜ਼ਿਆਦੇ, ਫਿਰ ਸਿਲੰਡਰ ਨੂੰ ਹਵਾ ਲੱਗਦੀ ਹੈਗੀ। ਤੇ ਆਪਾਂ ਬਣਾ ਰਹੇ ਹਾਂ ਫਲੀਆਂ ਦੀ ਸਬਜ਼ੀ। ਤੇਲ ਗਰਮ ਹੋ ਲੈਣ ਦਿਓ, ਫਿਰ ਪਾਵਾਂਗੇ ਪਿਆਜ਼, ਟਮਾਟਰ, ਹਰੀ ਮਿਰਚ। ਬਾਰੀ ਆਪਾਂ ਬੰਦ ਹੀ ਕਰ ਦਿੰਨੇ ਹੈਗੇ। ਤੇ ਉੱਧਰ ਖੇਡ ਰਹੇ ਹੈਗੇ ਰਸ਼ਮੀਨ ਤੇ ਕਰਨਵੀਰ। ਇਹਨਾਂ ਹਨੇਰਾ ਕਰ ਰੱਖਿਆ ਹੋਈ, ਬਹੁਤ ਜ਼ਿਆਦਾ ਹਨੇਰਾ ਕਰੀ ਬੈਠਿਆ। ਤੇਲ ਆਪਣਾ ਗਰਮ ਹੋਈ ਜਾਂਦਾ, ਬਾਰੀ ਬੰਦ ਕਰ ਜਾਂਦੀ ਕਿਉਂ ਹਵਾ ਬਾਹਲੀ ਪੈਂਦੀ ਹੈਗੀ। ਹੁਣ ਮੈਂ ਪਾਤੀਆਂ ਫਲੀਆਂ, ਪਿਆਜ਼, ਇਹ ਆਪਣੇ ਬਣ ਰਹੇ ਆ। ਇਹਨਾਂ 'ਚ ਪਾ ਦਿਆਂਗੇ ਨੂਣ, ਨੂਣ ਪਾ ਕੇ ਫਿਰ ਢੱਕ ਦਿਆਂਗੇ। ਨੂਣ ਪਾ ਦਿੰਨੇ ਆ। ਹੁਣ ਢੱਕ ਦਿਆਂਗੇ। ਹਾਂਜੀ, ਹੁਣ ਆਪਾਂ ਸਾਰਾ ਕੰਮ ਧੰਦਾ ਕਰ ਲਿਆ ਸੀ ਤੇ ਰੋਟੀ ਵੀ ਖਾ ਲਈ ਤੇ ਸਾਰਾ ਭਾਂਡੇ ਭੁੰਡੇ ਵੀ ਧੋ ਲਏ ਸੀਗੇ। ਤੇ ਅੱਜ ਦੇ ਬਲੌਗ ਨੂੰ ਇੱਥੇ ਹੀ ਐਂਡ ਕਰਦੇ ਹਾਂ ਤੇ ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਵਾਂਗੇ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।